ਜਿਹੜੇ ਮਨੋਵਿਗਿਆਨ ਪੜ੍ਹਾਉਂਦੇ ਨੇ, ਉਹ ਕਹਿੰਦੇ ਨੇ ਬੰਦੇ ਦੇ ਚਾਰ ਮਾਈਂਡ ਨੇ, ਚਾਰ ਤਰ੍ਹਾਂ ਦੇ ਨਾ। ਇੱਕ ਹੈ ਕੌਂਸ਼ੀਅਸ ਮਾਈਂਡ, ਇੱਕ ਹੈ subconscious mind, ਇੱਕ ਹੈ ਸੁਪਰ ਕੌਂਸ਼ੀਅਸ ਮਾਈਂਡ, ਇੱਕ ਹੈ ਅਨਕੌਂਸ਼ੀਅਸ ਮਾਈਂਡ। ਬੜੀ ਸਿੱਧੀ ਅੰਗਰੇਜ਼ੀ ਦੇ ਹੀ ਸ਼ਬਦ ਵਰਤੇ, ਸੁਪਰ ਕੌਂਸ਼ੀਅਸ ਇਹ ਸ਼ਬਦ ਵਰਤਿਆ, ਕੌਂਸ਼ੀਅਸ, subconscious, ਅਨਕੌਂਸ਼ੀਅਸ। ਇਹ ਇਸ ਤਰ੍ਹਾਂ ਅਰਥ ਕਰਦੇ ਆ ਜੀ। ਇਹ ਅਸਲ 'ਚ ਇਹ ਯੂਰਪ 'ਚ ਹੋਇਆ, ਸਿਗਮੰਡ ਫਰਾਇਡ ਬੜਾ ਵੱਡਾ ਮਨੋਵਿਗਿਆਨੀ ਸੀ ਜੀ, ਉਹਨੇ ਗੱਲ ਕਹੀ ਸੀ ਵੀ ਚਾਰ ਮਨ। ਪਰ ਉਹਨੇ ਥੋੜ੍ਹੀ ਜਿਹੀ ਗੱਲ ਮੈਂ ਆਪ ਨੂੰ ਚਿੱਤ ਨੇੜੇ ਲਿਆਉਣ ਲੱਗਾ। ਉਹ ਇਹ ਗੱਲ ਕਹਿੰਦਾ ਵੀ ਜਿਹੜਾ ਸਾਡਾ ਕੌਂਸ਼ੀਅਸ ਮਾਈਂਡ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਸੁਚੇਤ ਮਨ। ਹੁਣ ਮੈਂ ਕਥਾ ਕਰ ਰਿਹਾ, ਸਾਡੇ ਸਾਰਿਆਂ ਦਾ ਜਿਹੜਾ ਮਾਈਂਡ ਕੰਮ ਕਰ ਰਿਹਾ ਉਹ ਸੁਚੇਤ ਮਨ ਹੈ। ਇੱਕ ਹੈ subconscious, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਅਚੇਤ ਮਨ। ਹਰ ਇੱਕ ਦੇ ਅੰਦਰ ਹੈ ਜੀ, ਮੇਰੇ ਵਿੱਚ, ਤੁਹਾਡੇ ਵਿੱਚ, ਪਰ ਇਹ ਪਾਰਟ ਨਹੀਂ ਹੈਗਾ ਬਾਡੀ ਦਾ, ਹੈ ਬਾਡੀ ਜ਼ਰੂਰ। ਜਿਵੇਂ ਉਹ ਕਹਿੰਦਾ ਵੀ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜਾ ਕੌਂਸ਼ੀਅਸ ਮਾਈਂਡ ਹੈ, ਇੰਨਾ ਇਹਦੇ ਕੋਲ ਤਾਕਤ ਨਹੀਂ ਜਿੰਨੀ subconscious mind ਵਿੱਚ ਤਾਕਤ ਹੈ, ਜਿਹਨੂੰ ਆਪਾਂ ਚਿੱਤ ਕਹਿ ਰਹੇ ਹਾਂ। ਉਹਨੇ ਇੱਕ ਉਦਾਹਰਨ ਦਿੱਤੀ ਹੈ ਜੀ ਉਸ ਵਿਦਵਾਨ ਨੇ। ਉਹ ਕਹਿੰਦਾ ਜੀ ਸਮੁੰਦਰ ਹੈ, ਇੱਕ ਬਰਫ਼ ਦਾ ਤੋਦਾ, ਤੋਦਾ ਸ਼ਬਦ ਆਪਾਂ ਬੜਾ ਵਰਤਦੇ ਸਾਂ, ਇਹ ਹੋਰ ਸ਼ਬਦ ਵਰਤਾਂ, ਇੱਕ ਬਰਫ਼ ਦਾ ਨਿੱਕੀ ਜਿਹੀ ਪਹਾੜੀ ਦਿਸ ਰਹੀ ਹੈ, ਜਾਂ ਉਹ ਬਰਫ਼ ਦਾ ਤੋਦਾ 10 ਫੁੱਟ ਪਾਣੀ ਤੋਂ ਉੱਤੇ ਵੀ ਸਮੁੰਦਰ ਦੇ ਵਿੱਚ, ਤੇ ਸਿਆਣਾ ਜਿਹੜਾ ਕੈਪਟਨ ਹੈ ਸ਼ਿਪ ਨੂੰ ਚਲਾਉਣ ਵਾਲਾ, ਜਿਹੜਾ ਜਾਣਕਾਰ ਹੈ, ਉਹ ਜਹਾਜ਼ ਨੂੰ ਦੂਰ ਲੈ ਜਾਏਗਾ। ਜੇ ਕੋਈ ਕਹੇ ਜੀ ਨਹੀਂ, ਇਹ ਤਾਂ 10 ਕੁ ਫੁੱਟ ਦਿਸਦਾ ਨਿੱਕੀ ਜਿਹੀ ਢੇਰੀ, ਉਹ ਕਹਿੰਦਾ ਨਹੀਂ, ਇਹ ਉੱਤੋਂ 10 ਫੁੱਟ ਦਿਸਦਾ, 90 ਫੁੱਟ ਪਾਣੀ 'ਚ ਹੈ। ਇਹ ਦਿਸਦਾ ਘੱਟ ਹੈ, ਅਣਦਿਸਦਾ ਜ਼ਿਆਦਾ ਹੈ। ਚੇਤੇ ਰੱਖਿਓ, ਜਿਹੜਾ ਮਨ ਸਾਡਾ ਬਾਹਰ ਦੀਆਂ ਗੱਲਾਂ ਕਰਦਾ, ਇਹ ਤਾਂ ਨਿੱਕੂ ਜਿਹਾ ਹੈ, ਤੇ ਜਿਹੜਾ ਅਣਦਿਸਦਾ ਹੈ ਨਾ, ਉਹ ਇਕੱਲੇ ਇਸ ਜਨਮ ਦੀਆਂ ਨਹੀਂ ਗੁਰਮੁਖੋ, ਕਈ ਜਨਮਾਂ ਦਾ ਸਭ ਕੁਝ ਸਟੋਰ ਕਰੀ ਬੈਠਾ। ਉਹਨੂੰ ਅਸੀਂ ਕਹਿੰਦੇ ਹਾਂ subconscious mind. Subconscious mind ਆਪਣਾ ਕੰਮ ਕਰਦਾ ਜੀ ਚੁੱਪ ਚਪੀਤਾ। ਇਹਦੀ ਇੱਕ ਉਦਾਹਰਨ ਮੈਂ ਹੋਰ ਦੇਣ ਲੱਗਾ, ਕਿਉਂਕਿ ਵਿਸ਼ਾ ਆਪਣਾ ਚਿੱਤ ਹੈ। ਮੰਨ ਲਓ ਸਾਨੂੰ ਕੋਈ ਬੰਦੇ ਦਾ ਨਾਮ ਭੁੱਲ ਜਾਂਦਾ ਹੈ, ਕੋਈ ਪੁੱਛਦਾ ਵੀ ਉਹ ਫਲਾਣਾ ਸਿੰਘ ਜਿਹੜਾ ਸੀ ਉਹਦਾ ਨਾਮ ਕੀ ਹੈ? ਅਸੀਂ ਕੰਨ ਖੁਰ ਕੇ ਕਹਿੰਦੇ ਹਾਂ ਜੀ ਉਹ ਮੇਰੇ ਮੂੰਹ 'ਚ ਸੀ, ਚੇਤਾ ਭੁੱਲ ਗਿਆ। ਇਹ ਕਹਿੰਦੇ ਹਾਂ ਮੂੰਹ 'ਚ, ਮੈਂ ਕਹਿੰਦਾ ਮੂੰਹ 'ਚ ਪਰ ਪਤਾ ਨਹੀਂ ਲੱਗ ਰਿਹਾ। ਫਿਰ ਆਪਾਂ ਕਹਿੰਦੇ ਹਾਂ, ਚਲੋ ਚੁੱਪ ਕਰ ਜਾਓ, ਹੁਣੇ ਆ ਜਾਏਗਾ ਯਾਦ। ਇਹ ਹੁਣੇ ਕਿਵੇਂ ਯਾਦ ਆ ਜਾਊਗਾ? ਜਦੋਂ ਸਾਡੀ ਜਿਹੜੀ ਇਕਾਗਰਤਾ ਹੈ ਉਹ ਪੂਰਾ ਜ਼ੋਰ ਲਾਇਆ, ਉਹ ਚੇਤੇ ਨਹੀਂ ਆਇਆ। ਅਸੀਂ ਕਹਿੰਦੇ ਹਾਂ, ਕੋਈ ਨਹੀਂ, ਹੁਣੇ ਚੇਤੇ ਆ ਜਾਏਗਾ। ਨਹੀਂ ਪਿਆਰਿਓ, ਜਿਹੜਾ ਕੌਂਸ਼ੀਅਸ ਮਾਈਂਡ ਹੈ ਉਹਨੂੰ ਪਤਾ ਹੈ ਵੀ ਮੇਰੀ ਫਾਈਲ 'ਚ ਉਹਦਾ ਨਾਂ ਨਹੀਂ ਹੈਗਾ, ਪਰ ਮੈਂ ਇਹ subconscious ਦੇ ਵਿੱਚ ਸਟੋਰ ਕੀਤਾ ਹੋਇਆ, ਜਿਹਨੂੰ ਅਚੇਤ ਮਨ ਕਹਿੰਦੇ ਆ, ਉਹਦੇ 'ਚ ਪਿਆ ਹੈ। ਗੁਰਮੁਖੋ, ਮਾਈਂਡ ਆਪਣੇ ਆਪ ਕੰਮ ਕਰਨ ਲੱਗ ਪੈਂਦਾ, ਜਿਹਨੂੰ ਚਿੱਤ ਕਹਿੰਦੇ ਆ। ਉਹ ਇੱਕੋ ਦਮ ਬੰਦਾ ਫੋਨ ਕਰਕੇ ਕਹਿੰਦਾ, ਅੱਛਾ ਤੂੰ ਉਹਦਾ ਨਾਂ ਪੁੱਛਿਆ ਸੀ, ਮੈਨੂੰ ਚੇਤੇ ਆ ਗਿਆ, ਉਹਦਾ ਨਾਮ ਇਹ ਸਿੰਘ ਹੈ। ਐਵੇਂ ਕਿਵੇਂ ਚੇਤੇ ਆ ਗਿਆ? ਕਿਉਂਕਿ subconscious mind ਫੁਰਨਾ ਪੈਦਾ ਹੁੰਦਿਆਂ ਸਾਰ ਆਪਣਾ ਕੰਮ ਕਰਨ ਲੱਗ ਪੈਂਦਾ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਜੀ, ਚਿੱਤ ਜਦੋਂ ਅਸੀਂ ਚਿੱਤ ਜਿਹੜਾ ਹੈ ਇਹ 'ਚ ਸਿਮਰਨ ਸਟੋਰ ਹੋ ਗਿਆ। ਹੁਣ ਥੋੜ੍ਹੀ ਜਿਹੀ ਇੱਕ ਸੌਖੀ ਜਿਹੀ ਪੇਂਡੂ ਉਦਾਹਰਨ ਲੈਣਾ।
ਜਿਹੜੀ ਚਿੱਤ ਚੀਜ਼ ਪਈ ਹੈ ਨਾ, ਉਹ ਕਈ ਜਨਮ ਨਹੀਂ ਮਰਦੀ ਪਿਆਰਿਓ, ਚਾਹੇ ਬੁਰਿਆਈ ਹੈ ਚਾਹੇ ਚੰਗਿਆਈ ਹੈ। ਬੁਰਿਆਈ ਨੂੰ ਜਾਂ ਤਾਂ ਸ਼ਬਦ ਮਾਰੂਗਾ, ਬੰਦਗੀ ਮਾਰੂਗੀ, ਮਤ ਭੁਲੇਖੇ ਚ ਰਹੀਏ ਮਰ ਜਾਏਗੀ। ਨਹੀਂ ਪਿਆਰਿਓ, ਸੱਪ ਖੁੱਡ ਵਿੱਚ ਬੰਦ ਹੈ, ਖੁੱਡ ਵਿੱਚ ਉੱਤੋਂ ਪੱਥਰ ਰੱਖ ਕੇ ਜਾਂ ਉੱਤੇ ਲਿੰਬ ਦਈਏ, ਕਹੀਏ ਸੱਪ ਮਰ ਗਿਆ, ਸਿਆਣੇ ਕਹਿਣਗੇ ਹਾਸੋਹੀਣੀ ਗੱਲ, ਉਹ ਤਾਂ ਅੰਦਰ ਜਿਉਂਦਾ ਹੈ, ਤੂੰ ਉੱਤੇ ਲੇਪਨ ਕੀਤਾ ਹੈ। ਨਹੀਂ ਪਿਆਰਿਓ, ਸੁਣਿਓ ਇਸ ਬੇਨਤੀ ਨੂੰ ਕਿ ਸਾਡੇ ਇਸ ਚਿੱਤ ਵਿੱਚ ਇੰਨਾ ਕੁਝ ਭਰਿਆ ਹੋਇਆ ਹੈ, ਪਿਛਲੇ ਜਨਮਾਂ ਦਾ, ਇਸ ਜਨਮ ਦਾ। ਪਿਆਰਿਓ, ਉਹ ਸਭ ਕੁਝ ਇਕੱਠਾ ਕਰੀ ਬੈਠਾ ਉਹ ਚਿੱਤ। ਚੰਗਿਆਈ ਵੀ ਇਹਦੇ ਵਿੱਚ ਹੈ, ਬੁਰਿਆਈ ਵੀ ਇਹਦੇ ਵਿੱਚ ਹੈ, ਸਭ ਕੁਝ ਉਸ ਚਿੱਤ ਵਿੱਚ ਪਿਆ ਹੋਇਆ ਹੈ। ਤੇ ਇਸ ਚਿੱਤ ਵਿੱਚ ਹੁਣ ਜਿਹੜੀ ਮੈਂ ਉਦਾਹਰਨ ਦੇਣ ਲੱਗਾ ਪੇਂਡੂ ਜੀ, ਹੁਣ ਅੱਜ ਕੱਲ੍ਹ ਨਿਆਣੇ ਜਿਹੜੇ ਨੇ ਨਾ, ਤੁਹਾਨੂੰ ਪਤਾ ਹੋਣਾ ਜੀ, ਬਾਬਾ ਜੀ, ਅਸੀਂ ਜਿੱਥੇ ਰਹਿੰਦੇ ਹਾਂ ਅਮਰੀਕਾ, ਫੇਸਬੁੱਕ ਵਾਲਾ ਨੇੜੇ ਵੇ, ਗੂਗਲ ਵਾਲਾ ਨੇੜੇ ਵੇ, ਉੱਥੇ ਭਾਈ ਸਾਹਿਬ ਇਹ ਕਹਿਣ ਲੱਗ ਪਏ ਆ ਵੀ ਜਿਵੇਂ ਡਰੱਗ ਨਹੀਂ ਹੁੰਦੀ, ਨਸ਼ਾ, ਚਿੱਟਾ ਕਹਿੰਦੇ ਆ, ਅਫੀਮ ਕਹਿੰਦੇ ਆ, ਉਹ ਕਹਿੰਦੇ ਨੇ ਜਿਹੜਾ ਫੋਨ ਹੈ ਇਹ ਅਸਲ 'ਚ ਲੋਕਾਂ ਦੇ ਅੰਦਰ ਡਰੱਗ ਵਾਲਾ ਕੰਮ ਕਰ ਰਿਹਾ, ਇਹ ਆਦਤ ਬਣ ਚੁੱਕੀ ਹੈ। ਇਹ 'ਚ ਤੁਸੀਂ ਤਜਰਬਾ ਕਰਿਓ, ਜਿਹੜੇ ਰੋਜ਼ 5-7 ਘੰਟੇ ਫੋਨ ਤੇ ਲਾਉਂਦੇ ਨੇ ਨਾ ਜੀ, ਉਹਨਾਂ ਨੂੰ ਚੇਤੇ ਰੱਖਿਓ, ਰੋਟੀ ਭੁੱਲ ਜਾਂਦੀ ਹੈ, ਫੋਨ ਨਹੀਂ ਭੁੱਲਦਾ, ਕਿਉਂਕਿ ਉਹ ਨਸ਼ਾ ਬਣ ਚੁੱਕਾ ਹੈ। ਹੁਣ ਉਹ ਯਤਨ ਕਰ ਰਿਹਾ ਵੀ ਜਿਹੜਾ ਨਸ਼ਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਲੱਗ ਗਿਆ ਹੈ, ਇਹ ਨੁਕਸਾਨ ਨਾ ਕਰੇ। ਫੋਨ ਦੀ ਡਰੱਗ ਤੋਂ ਬੰਦਿਆਂ ਨੂੰ ਕਿਵੇਂ ਬਚਾਉਣਾ ਹੈ? ਤਾਂ ਨਸ਼ੇ ਜੀ ਆਦਤ ਬਣ ਚੁੱਕੀ ਹੈ। ਹੁਣ ਮੈਂ ਫਿਰ ਬੇਨਤੀ ਕਰਾਂ, ਅਸੀਂ ਜਿੰਨੇ ਬੈਠੇ ਹਾਂ, ਅੱਜ ਕੱਲ੍ਹ ਮੇਰਾ ਖਿਆਲ ਸਕੂਲਾਂ 'ਚ ਪਹਾੜੇ ਨਹੀਂ ਪੜ੍ਹਾਉਂਦੇ, ਟੇਬਲ ਨਹੀਂ ਚੱਲਦੇ ਅੱਜ ਪਹਾੜੇ। ਆਪਾਂ ਸਾਰੇ ਪੜ੍ਹ ਕੇ ਆਏ ਹਾਂ, 2 ਦੂਣੀ 4, 3 ਦੂਣੀ 6। ਅੱਜ ਦੇ ਪੜ੍ਹੇ ਲਿਖੇ ਨੂੰ ਤੁਸੀਂ ਇਹ ਪੁੱਛ ਲਓ ਵੀ 15 ਤੀਆ, ਉਹ ਕੈਲਕੂਲੇਟਰ ਲੈਣ ਚੁੱਕ ਜੂਗਾ, ਹੁਣੇ ਤੈਨੂੰ ਕਰਕੇ ਦੱਸਣਾ। ਇੱਥੇ ਬਜ਼ੁਰਗ ਨੂੰ ਪੁੱਛੋ ਵੀ ਉਹ 15 ਤੀਆ ਕੀ ਹੁੰਦਾ? ਉਹ ਕਹਿੰਦਾ 45 ਹੁੰਦਾ, ਐਵੇਂ ਸਿਰ ਮਾਰੀ ਜਾਂਦਾ। 1.5 ਦਾ ਪਹਾੜਾ, 2.5 ਦਾ ਪਹਾੜਾ, ਆ ਸਾਰੇ ਪਹਾੜੇ ਸੀ ਇਹ ਚਿੱਤ 'ਚ ਨੇ ਸਾਡੇ ਜੀ। ਕਿਉਂ? ਰੋਜ਼ ਅਸੀਂ ਬੋਲ ਥੋੜ੍ਹਾ ਰਹੇ ਹਾਂ। ਮੈਂ ਸਿੱਧੀ ਜਿਹੀ ਗੱਲ ਕਰਨ ਲੱਗਾ ਵੀ ਚਿੱਤ ਕੀ ਚੀਜ਼ ਹੈ। ਜਦੋਂ ਸਕੂਲ ਪੜ੍ਹਦੇ ਸਾਂ ਜੀ ਆਪਾਂ, ਦੂਜੀ ਤੋਂ ਪਹਾੜੇ ਸ਼ੁਰੂ ਹੋ ਜਾਂਦੇ ਸਨ ਆਪਣੇ ਪਿੰਡਾਂ 'ਚ, ਤੇ ਉਦੋਂ ਪੂਰਾ ਜ਼ੋਰ ਲਾਉਂਦੇ ਸਾਂ। ਕਿਉਂ? ਮੈਂ ਕਹਿੰਦਾ ਮਾਸਟਰ ਕਿੱਡੇ ਸਿਆਣੇ ਸਨ ਜੀ, ਵਿੱਦਿਆ ਦੀ ਇਹ ਪ੍ਰਣਾਲੀ ਬਣਾਉਣ ਵਾਲੇ। ਉਹ ਕਹਿੰਦੇ ਸਨ ਪਹਾੜੇ ਉਦੋਂ ਪੜ੍ਹਾਉਣੇ ਨੇ ਜਦੋਂ ਛੁੱਟੀ ਦਾ ਵੇਲਾ ਹੈ। ਛੁੱਟੀ ਵੇਲੇ ਹੁੰਦੇ ਸਨ। ਕਿਉਂ? ਕਿਉਂਕਿ ਇੱਕ ਤਾਂ ਚਾਅ ਹੁੰਦਾ ਸੀ ਹੁਣ ਖਹਿੜਾ ਛੁੱਟਣ ਵਾਲਾ। ਜਦੋਂ ਬੰਦੇ ਅੰਦਰ ਚਾਅ ਹੁੰਦਾ ਵੀ ਛੁੱਟੀ ਹੋਣੀ ਹੈ, ਉਹਨਾਂ ਪੂਰੇ ਜ਼ੋਰ ਨਾਲ ਉਹ ਪਹਾੜੇ ਜਾ ਪੜ੍ਹਦੇ ਸਨ। ਪਿਆਰਿਓ, ਉਹ ਜਪ ਸੀ ਪਹਾੜਿਆਂ ਦਾ, ਉਹ ਜਪ ਰਹੇ ਸਾਂ ਅਸੀਂ। ਉਹ ਪਹਾੜੇ ਪੜ੍ਹਦਿਆਂ ਪੜ੍ਹਦਿਆਂ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਤੱਕ, 20 ਦੇ ਪਹਾੜੇ ਤੱਕ ਅੜ ਗਏ, 25 ਤੱਕ ਆ ਗਏ। ਹੁਣ ਉਹਨਾਂ ਪੜ੍ਹਿਆਂ ਨੂੰ 50-50 ਸਾਲ ਹੋ ਚੁੱਕੇ ਆ। ਮੇਰੀ ਗੱਲ ਸੁਣਿਓ, 50 ਸਾਲਾਂ ਬਾਅਦ ਇੱਥੇ ਬਜ਼ੁਰਗ ਨੂੰ ਪੁੱਛ ਲਓ ਤੁਸੀਂ ਕਿਸੇ ਨੂੰ ਕਿ ਬਾਪੂ ਜੀ ਸੋਲੋ ਤੀਆ, ਉਹ ਮਿੰਟ 'ਚ ਬੋਲੇਗਾ 48। ਕਿਉਂ? ਕਿਉਂਕਿ ਉਹਦੇ ਚਿੱਤ ਵਿੱਚ ਉਹ ਸਟੋਰ ਹੋ ਚੁੱਕਾ ਹੈ। ਜਿਹੜੀ ਚਿੱਤ ਵਿੱਚ ਚੀਜ਼ ਪਈ ਹੋਵੇ, ਜਿਹੜੀ ਬੋਲ ਕੇ ਅੰਦਰ ਚਲੀ ਜਾਏ, ਮਰਦੇ ਦਮ ਤੱਕ ਉਹ ਚੀਜ਼ ਬਾਹਰ ਨਹੀਂ ਨਿਕਲਦੀ ਹੁੰਦੀ।
ਉਹ ਚਿੱਤ ਹੈ ਮੇਰੀ, ਫਿਰ ਅਰੇ ਸੁਣਿਓ, ਪਰ ਫਰਕ ਇੰਨਾ ਹੈ ਕਿ ਬਾਹਰ ਦੀਆਂ ਗੱਲਾਂ, ਬਾਹਰ ਦੇ ਭਾੜੇ ਇਹ ਚੇਤੇ ਵਿੱਚ ਵਸ ਜਾਂਦੇ ਆ, ਪਰ ਇਹ ਮਰਨ ਵੇਲੇ ਸਾਥ ਨਹੀਂ ਦਿੰਦੇ। ਨਾਮ ਦਾ ਜਪ ਕਰਦਿਆਂ ਕਰਦਿਆਂ ਜਦੋਂ ਚਿੱਤ ਵਿੱਚ ਵਸ ਜਾਂਦਾ ਹੈ, ਪਿਆਰਿਓ, ਸਾਰਾ ਸਰੀਰ ਸਾਥ ਛੱਡ ਜਾਏ, ਕੌਮੇ 'ਚ ਪਏ ਹੋਏ ਚਿੱਤ ਵਿੱਚੋਂ ਵੀ ਗੁਰੂ ਗੁਰੂ ਚੱਲਦਾ ਰਹਿੰਦਾ ਹੈ। ਇਹ ਚਿੱਤ ਦੀ ਬਖਸ਼ਿਸ਼ ਹੈ।